ਅਸਲ ਵਿੱਚ ਤਾਂ ਮੈਂ ਤਾਂ ਇਹ ਸਾਰਾ ਕੁਝ ਜਿਹੜਾ ਮਹਿੰਗਾਈ ਵਾਲਾ ਜੇ ਕਹੀਏ ਤਾਂ ਇਹ ਸਰਕਾਰਾਂ ਦੇ ਜਿਹੜੇ ਜਿਹੜਾ ਉੱਪਰਲੀ ਸੱਤਾ ਬੈਠੀ ਆ, ਉਹਨਾਂ ਦਾ ਇਹੀ ਆ ਵੀ ਲੋਕਾਂ ਤੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਇਹ ਕਿਉਂਕਿ ਜਿਹੜੀ ਮਹਿੰਗਾਈ ਵਧਾਉਣ ਦਾ ਹੀ ਕਾਰਨ ਗੱਲ ਤਾਂ ਹੁਣ ਜਿਹੜੇ ਉਹੀ ਘਰ ਨੇ, ਮੇਰਾ ਖਿਆਲ ਆ ਦੋ ਦੋ ਲੱਖ ਦੇ, ਤਿੰਨ ਤਿੰਨ ਲੱਖ ਦੇ ਸੀਗੇ ਜਿਹੜੇ, ਜੇ ਅੱਜ ਉਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਦੇ ਹੋਏ, ਗੱਲ ਕੀ ਹੋਈ? ਲੋਕਾਂ ਨਾਲ ਤਾਂ ਕੋਈ ਫਰਕ ਨਹੀਂ ਪਿਆ, ਲੋਕ ਤਾਂ ਉਨੇ ਹੀ ਘਰਾਂ 'ਚ ਰਹਿਣਾ ਤਾਂ ਸਿਰਫ ਉਹੀ ਆ, ਹਨਾ। ਪਰ ਇਹ ਜਿਹੜੀ ਅਸਲ ਵਿੱਚ ਤਾਂ ਇਹ ਆ ਵੀ ਜਿਹੜੀ ਸਾਡੀ ਪੈਸੇ ਦੀ ਵੰਡ ਹੈ, ਉਹ ਉਹਦੇ ਨਾਲ ਇਹ ਹੋ ਰਿਹਾ ਵੀ ਜਿਹੜੇ ਦੋ ਕਲਾਸਾਂ ਨੇ, ਉਹਦੇ ਵਿੱਚ ਜਿਹੜੀ ਹੇਠਲੀ ਕਲਾਸ ਆ ਉਹਨੂੰ ਨਪੀੜੀ ਜਾ ਰਹੀ ਆ ਤੇ ਉੱਪਰਲੀ ਕਲਾਸ ਹੈ ਜਿਹੜੀ ਉਹ ਸਾਰੀ ਮਨੀ ਹੈ ਜਿਹੜੀ ਉੱਪਰ ਨੂੰ ਜਾ ਰਹੀ ਹੈ। ਇਹ ਜਿਹੜੀ ਮਹਿੰਗਾਈ ਆ, ਇਹ ਜਿਹੜਾ ਸਰਮਾਏਦਾਰੀ ਸਿਸਟਮ ਆ, ਇਹ ਦਸ ਬਾਰਾਂ ਕੁ ਸਾਲਾਂ ਬਾਅਦ ਇਹ ਇਦਾਂ ਕਰਦਾ, ਲੋਕਾਂ ਨੂੰ ਤੋੜਦਾ ਵੀ ਜਿਹੜੇ ਹੇਠਲੇ ਲੋਕ ਨੇ ਉਹ ਥੱਲੇ ਰਹਿ ਜਾਂਦੇ ਨੇ, ਫਿਰ ਉੱਪਰਲੇ ਉੱਪਰ, ਜਿਹੜੇ ਮਿਡਲ ਦੇ ਵਿੱਚ ਅਸੀਂ ਜਿਵੇਂ ਹੁਣ ਕਈ ਇਹ ਸੀ ਵੀ ਉੱਠੇ, ਉੱਠ ਕੇ ਥੋੜਾ ਜਿਹਾ ਉਹਨਾਂ ਨੇ ਆਪਣੇ ਸਾਹ ਜੇ ਲੈਣੇ ਸ਼ੁਰੂ ਕੀਤੇ, ਜਾਂ ਉਹਨਾਂ ਨੇ ਜਦੋਂ ਇਹਨਾਂ ਨੇ ਆਪਣੇ ਵਿਆਜ ਦਰਾਂ ਇੰਨੀਆਂ ਘਟਾਤੀਆਂ, ਜਿਹਦੇ ਕੋਲ ਇੱਕ ਸੀ ਅਗਲਿਆਂ ਨੇ ਕਿਹਾ ਚੱਲ ਆਪਾਂ ਇੱਕ ਹੋਰ ਲੈ ਲੈਂਦੇ ਆ, ਵੀ ਚੱਲ ਲੈ ਮੋਰਗੇਜ ਪੂਰੀ ਕਰਦੇ ਆ ਜਾਂ ਸਾਰਾ ਕੁਝ, ਉਹਨਾਂ ਨੂੰ ਐਦਾਂ ਲੱਗਿਆ। ਜਦੋਂ ਉਹਨਾਂ ਨੇ ਉਹ ਕਰ ਲਿਆ ਤੇ ਹੁਣ ਕੀ ਹੋਣਾ, ਪੈਸਾ ਜਿਹੜਾ ਉੱਪਰ ਪਹੁੰਚ ਜਾਣਾ ਤੇ ਉਹਨਾਂ ਨੇ ਫਿਰ ਉੱਥੇ ਅਸੀਂ ਜਿਹੜੇ ਹੇਠਲੇ ਲੋਕ ਆ ਉਹ ਫੇਰ ਪੈਨੀ ਤੋਂ ਸ਼ੁਰੂ ਕਰਦੇ ਆ, ਉਹ ਹੌਲੀ ਹੌਲੀ ਜਾਨੂੰ ਉੱਠਦੇ ਆ। ਇਹ ਦਸ ਬਾਰਾਂ ਸਾਲਾਂ ਬਾਅਦ ਇਹ ਕਰਦੇ ਨੇ। ਇੱਥੇ ਦਾ ਸਾਰਾ ਸਿਸਟਮ ਇਹ, ਮੈਨੂੰ ਤੀਹ ਸਾਲ ਹੋ ਗਏ ਇੱਥੇ ਬੈਠੇ ਆਈ ਹੋਈ ਨੂੰ, ਤੇ ਇਹ ਲਗਾਤਾਰ ਇਦਾਂ ਚੱਲ ਰਿਹਾ। ਥੋੜੇ ਜਿਹੇ ਸਾਲਾਂ ਬਾਅਦ ਇਹਨਾਂ ਨੇ ਇਹ ਕਰਨਾ ਹੁੰਦਾ ਤੇ ਉਹ ਤੋਂ ਬਾਅਦ ਕੀ ਹੈ, ਜਿਹੜੇ ਹੇਠਲੇ ਲੋਕ ਨੇ ਫਿਰ ਉੱਤੇ ਉੱਠਣ ਲੱਗਦੇ ਨੇ, ਫਿਰ ਇਹ ਕਿਉਂਕਿ ਫਿਰ ਉਹ ਆਪਣੀਆਂ ਹਾਲਤਾਂ ਐਡਜਸਟ ਕਰਨ ਲੱਗ ਜਾਂਦੇ ਨੇ ਤੇ ਉਹ ਤੋਂ ਬਾਅਦ ਉਹ ਫਿਰ ਉਹਨਾਂ ਨੂੰ ਥੱਲੇ ਮਾਰਦੇ ਨੇ ਤੇ ਫਿਰ ਉਹਨਾਂ ਦੇ ਵਿੱਚੋਂ ਕੁਛ ਉੱਠ ਕੇ ਫਿਰ ਉੱਤੇ। ਇਹ ਇਹ ਸਿਸਟਮ ਆ ਜਿਹੜੇ ਇਹ ਚੱਲਦਾ ਰਹਿੰਦਾ। ਤੇ ਇਹਦੇ ਵਿੱਚ ਮੇਰਾ ਖਿਆਲ ਆ ਵੀ ਜਦੋਂ ਅਸੀਂ ਪਹਿਲਾਂ ਆਏ ਸੀ, ਜਦ ਦੋ ਕੁ ਲੱਖ ਦਾ ਘਰ ਵਧੀਆ ਬਣ ਜਾਂਦਾ ਹੁੰਦਾ ਸੀ, ਕੋਈ ਇਦਾਂ ਦੀ ਹੈ ਨਹੀਂ ਸੀ ਗੱਲ। ਸਭ ਤੋਂ ਵੱਡੀਆਂ ਦੁਸ਼ਮਣ ਮਨੁੱਖ ਦੀਆਂ ਬੈਂਕਾਂ ਹੀ ਨੇ। ਉਹ ਉਹ ਜਿਹੜੀ ਚੀਜ਼ ਇਹਨਾਂ ਨੇ ਸ਼ੁਰੂ ਕੀਤੀ ਆ, ਹੁਣ ਜਦੋਂ ਉਹ ਕਿਤੇ ਘਾਟੇ 'ਚ ਨੇ ਜਾਂ ਕਿਵੇਂ, ਜਾਂ ਵੱਡੇ ਹੀ ਸਰਮਾਏਦਾਰ ਲੋਕ ਨੇ ਜਿਹੜੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੈ, ਉਹਨਾਂ ਨੂੰ ਇਹ ਫੰਡ ਦਿੰਦੀਆਂ ਨੇ, ਕਿਉਂਕਿ ਉਹਨਾਂ ਦੀਆਂ ਬਣਾਈਆਂ ਹੋਈਆਂ ਸਰਕਾਰਾਂ ਨੇ, ਉਹਨਾਂ ਨੂੰ ਇਹ ਫੰਡ ਦਿੰਦੀਆਂ ਨੇ। ਤੇ ਆਮ ਲੋਕ ਨੇ ਜਿਹੜੇ ਹੁਣ ਇੱਥੇ ਉਹਨਾਂ ਦੇ ਕਰਜ਼ੇ ਨਹੀਂ ਮਾਫ ਕੀਤੇ ਜਾਂਦੇ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਨੇ, ਉਹਨਾਂ ਤੇ ਟੈਕਸ ਨਹੀਂ ਲਾਏ ਜਾਂਦੇ, ਉਹਨਾਂ ਤੇ ਸਾਰਾ ਕੁਝ ਐਦਾਂ। ਇਹ ਇਹ ਕਿ ਜੇ ਉਹਨਾਂ ਨੂੰ ਕੋਈ ਪੁੱਛਦਾ ਵੀ ਇਹ ਤੁਸੀਂ ਕਿਉਂ ਕਰਦੇ ਹੋ, ਕਹਿੰਦੇ ਜੀ ਉਹ ਲੋਕਾਂ ਨੂੰ ਰੁਜ਼ਗਾਰ ਦਿੰਦੇ ਨੇ। ਰੁਜ਼ਗਾਰ ਦੇਣ ਦੇ ਨਾਲ ਉਹਨਾਂ ਦੇ ਮੁਨਾਫੇ ਦੇ ਵਿੱਚ ਕਮੀ ਨਹੀਂ ਹੁੰਦੀ ਵੀ ਰੁਜ਼ਗਾਰ ਦੇਣਾ, ਉਹ ਰੁਜ਼ਗਾਰ ਜੇ ਦਿੰਦੇ ਨੇ ਤਾਂ ਜਿਹੜਾ ਮਜ਼ਦੂਰ ਆ ਉਹਨਾਂ ਨੂੰ ਕੰਮ ਕਰਕੇ ਦਿੰਦਾ ਤਾਂ, ਪਰ ਉਹ ਕਿੰਨੇ ਪਰਸੈਂਟ ਮੁਨਾਫਾ ਕਮਾ ਰਹੇ ਨੇ ਉਹਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਸਾਡੀਆਂ ਕੋਈ ਉਹ ਨਹੀਂ ਦੱਸ ਰਹੀਆਂ ਵੀ ਕੀ ਆ। ਉਹ ਸਾਰੇ ਹੇਠ ਉੱਤੇ ਕਰਕੇ ਆਪਦੇ ਖਰਚੇ ਵਿੱਚ ਪਾ ਲੈਂਦਾ। ਹੁਣ ਇੱਥੇ ਛੋਟੇ ਤੋਂ ਛੋਟਾ ਜਿਹੜਾ ਜਿੱਦਾਂ ਜਿਵੇਂ ਬਿਜ਼ਨਸਮੈਨ ਮੰਨ ਲਓ, ਉਹ ਆਪਦੇ ਖਰਚੇ ਕਵਰ ਕਰ ਸਕਦਾ, ਪਰ ਜਿਹੜਾ ਲੇਬਰਰ ਆ, ਜਿਹੜਾ ਦਿਹਾੜੀ ਕਰਨ ਜਾਂਦਾ, ਉਹਦੇ ਤੇ ਉਹਨਾਂ ਟੈਕਸ ਲੱਗਦਾ ਹੀ ਲੱਗਦਾ। ਉਹ ਉਹਨਾਂ ਦਾ ਕੋਈ ਫਰਕ ਨਹੀਂਗਾ ਵੀ ਉਹ ਉਹਦੇ ਉਹਨੂੰ ਵੀ ਕੋਈ ਰਿਆਇਤ ਹੋਵੇ, ਹਨਾ। ਇਹ ਜਿਹੜਾ ਸਿਸਟਮ ਆ ਨਾ, ਸਰਮਾਏਦਾਰੀ ਸਿਸਟਮ ਦੇ ਵਿੱਚ ਇਦਾਂ ਹੀ ਆ, ਉਹਨਾਂ ਨੇ ਇਹ ਕਰਨਾ ਹੀ ਆ। ਤੇ ਲੋਕਾਂ ਨੇ ਜਦੋਂ ਫਿਰ, ਕਿਉਂਕਿ ਸਰਵਾਈਵ ਤਾਂ ਹਰ ਇੱਕ ਨੇ ਕਰਨਾ, ਹਨਾ, ਤੇ ਉਹਦੇ ਕਰਕੇ ਫਿਰ ਇਹ ਸਾਰਾ ਸਿਸਟਮ ਆ ਮਹਿੰਗਾਈ ਦਾ ਇਦਾਂ ਹੀ ਚੱਲਦਾ।
ਬਿਲਕੁਲ,
ਤੇ ਇਹ ਜੇ ਕਹੀਏ ਵੀ ਇਹ ਠੀਕ ਹੋਵੇ, ਠੀਕ ਤਾਂ ਲੋਕਾਂ ਨੂੰ ਕਰਨਾ ਪੈਣਾ ਹੁੰਦਾ।